ਪੰਜਾਬ ਵਿੱਚ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਕਾਰਨ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਦੀ ਮਾਰ ਝੱਲ ਰਹੇ ਨੇ। ਉੱਥੇ ਹੀ ਸਮਰਾਲਾ ਵਿਖੇ ਪਿਛਲੇ 2 ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਢਿੱਲੋਂ ਮੁਹੱਲਾ ਸਮਰਾਲਾ ਦੇ ਦੋ ਅਲੱਗ-ਅਲੱਗ ਪਰਿਵਾਰ, ਜਿਸ ਵਿੱਚ ਇੱਕ ਪਰਿਵਾਰ ਦੇ ਮਕਾਨ ਦੀ ਕੰਧ ਅਤੇ ਛੱਤ ਗਿਰਨ ਕਾਰਨ ਪਰਿਵਾਰ ਦਾ ਬਹੁਤ ਨੁਕਸਾਨ ਹੋਇਆ। ਇਸ ਪਰਿਵਾਰ ਵਿੱਚ ਇੱਕ ਪਿਤਾ ਤੇ ਉਸਦੀ ਬੇਟੀ ਰਹਿੰਦੀ ਹੈ। ਪਿਤਾ ਮਜ਼ਦੂਰੀ ਕਰਕੇ ਆਪਣਾ ਅਤੇ ਆਪਣੀ ਧੀ ਦਾ ਗੁਜ਼ਾਰਾ ਕਰਦਾ ਹੈ। ਪਿਤਾ ਨੇ ਦੱਸਿਆ ਕਿ ਭਾਰੀ ਬਾਰਿਸ਼ ਕਾਰਨ ਕਈ ਵਾਰ ਕੰਮ ਨਾ ਮਿਲਣ ਕਾਰਨ ਘਰ ਵਿੱਚ ਹੀ ਰਹਿਣਾ ਪੈਂਦਾ ਹੈ। ਇਸ ਸਮੇਂ ਪਿਤਾ ਅਤੇ ਧੀ ਆਪਣੇ ਗਿਰੇ ਹੋਏ ਮਕਾਨ ਨੂੰ ਛੱਡ ਧਰਮਸ਼ਾਲਾ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰ ਰਹੇ ਹਨ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਿੰਦਰ ਕੌਰ।
ਕਿਹੜਾ ਮੁਹੱਲਾ ਤੁਹਾਡਾ?
ਆ ਬਾਲਮੀਕ ਕੋ ਢਿੱਲੋਂ ਮਹੱਲਾ ਸਾਡਾ।
ਕੀ ਮਾਮਲਾ ਕੀ ਹੋਇਆ ਵਾ? ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਹੋਇਆ ਮੀਂਹ ਨਾਲ ਹੋਇਆ ਹੋਇਆ ਜੀ ਸਾਰਾ। ਜਿੰਨਾ ਹੁਣ ਮੀਂਹ ਪਿਆ, ਸਾਰਾ ਅੰਦਰੇ ਪਿਆ ਵਾ, ਗਿਰ ਗਿਆ, ਉਹਦੇ ਨਾਲ ਛੱਤਾਂ ਕੱਚੀਆਂ ਨੇ। ਬਸ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਅਸੀਂ ਤੁਹਾਡੇ ਦਾ ਮਕਾਨ ਕਿਹਾ ਪਿਆ ਵੀ ਤੁਸੀਂ ਮਦਦ ਕਰ ਲਓ ਇਹ ਘਰ।
ਬੀਬੀ, ਕਦੋਂ ਦਾ ਮਕਾਨ ਬਣਿਆ ਹੋਇਆ ਇਹ ਬਾਜ਼ਾਰ?
ਮਕਾਨ ਬਣੇ ਤਾਂ 20-25 ਕੁ ਸਾਲ ਹੋਏ ਸੀਗੇ ਵੀਰੇ। 5 ਸਾਲ ਮੇਰੇ ਮੁੰਡੇ ਨੂੰ ਹੋ ਗਏ, ਛੇਵਾਂ ਸਾਲ ਲੱਗਿਆ ਹੋਇਆ ਉਹਨੂੰ ਮਰੇ ਨੂੰ।
ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ ਹੈਗੀ 80 ਕੁ ਸਾਲ ਦੀ। ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਇੱਕ ਮੇਰੀ ਨੂੰਹ ਆ, ਇੱਕ ਮੇਰਾ ਪੋਤਾ ਵਾ, ਤੇ ਉਹ ਹਜੇ ਪੜ੍ਹਦਾ, ਪੋਤੀ ਆ, ਮੈਂ, ਚਾਰ ਜਣੇ ਅਸੀਂ।
ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਘਰ ਦਾ ਗੁਜ਼ਾਰਾ ਜੀ ਅਸੀਂ ਜੱਟਾਂ ਦੇ ਕੰਮ ਕਰਦੇ ਆ, ਚਾਵਾ ਰੋਡ ਤੇ ਜਾ ਕੇ ਬਸ ਉਹ ਪੋਚੇ ਪਾਚੇ ਲਾ ਕੇ ਕੰਮ ਕਰਦੇ ਆ। ਉਹ ਜਗ੍ਹਾ ਮਾੜਾ ਮੋਟਾ ਜਿਹਾ ਜਿਹਾ ਆਉਂਦਾ ਵਾ ਜਾਂ ਖਾ ਪੀ ਲਈਦਾ ਜਿਹਾ ਜਿਹਾ, ਬਸ ਤੁਹਾਨੂੰ ਪਤਾ ਹੀ ਆ।
ਇਹ ਫਿਰ ਜਿਹੜੀਆਂ ਤੇੜਾਂ ਪਈਆਂ ਨੇ, ਇਹ ਮੀਂਹ ਕਾਰਨ ਪਈਆਂ?
ਹਾਂਜੀ, ਮੀਂਹ ਕਾਰਨ, ਮੀਂਹ ਕਾਰਨ ਹੋਇਆ ਹੋਇਆ ਸਾਰਾ ਕੁਛ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੋ ਸਾਡਾ ਮਕਾਨ ਬਣ ਜਾਵੇ, ਸਾਨੂੰ ਮੰਗ ਤਾਂ ਕੀ ਲੋੜ ਪਈ ਹੋਈ ਹੈ? ਮੰਗ ਸਾਡਾ ਇਹੀ ਮੰਗ ਆ ਵੀ ਸਾਡਾ ਮਕਾਨ ਬਣ ਜਾਵੇ। ਹਾਂ।
ਕੱਚੇ ਮਕਾਨਾਂ ਵਾਲੇ ਤੁਸੀਂ ਫਾਰਮ ਭਰਵਾਏ ਸੀ?
ਹਾਂਜੀ, ਭਰਾਏ ਹੋਏ ਨੇ ਉਹ ਸਾਡੇ, ਕੋਈ ਸਾਨੂੰ ਕੋਈ ਹੱਲ ਨਹੀਂ ਬਣਦਾ ਉਹਨਾਂ ਦਾ ਦੀਂਦਾ। ਕਹਿ ਦਿੰਦੇ ਨੇ 2 ਮਹੀਨੇ, 2 ਮਹੀਨੇ, ਸਾਲ ਹੋ ਗਿਆ, 2 ਮਹੀਨੇ, 2 ਮਹੀਨੇ, ਲਾਰੇ ਲਾਈ ਜਾਂਦੇ ਨੇ।
ਲਾਰੇ ਲਾਈ ਜਾਂਦੇ।
ਠੀਕ ਹੈ।
ਹਾਂਜੀ, ਹੋਰ ਸਾਡੀ ਕੋਈ ਮੰਗ ਨਹੀਂ, ਸਾਡਾ ਮਕਾਨ ਬਣ ਜਾਵੇ।
ਠੀਕ ਹੈ।
ਹਾਂਜੀ।
ਕੀ ਨਾਮ ਕੀ ਹੈ ਜੀ?
ਭਜਨ ਸਿੰਘ ਕਾਮੜ।
ਕੀ ਮਾਮਲਾ ਹੋਇਆ ਜੀ?
ਇਹ ਤੁਹਾਡੇ ਮਾਮਲਾ ਸਾਹਮਣੇ ਹੀ ਆ, ਮਕਾਨ ਵਿੱਚ ਕਿੰਨੇ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ, ਹਟ ਨਹੀਂ ਦਿਨ ਪਰ ਰਾਤ।
ਮਹੀਨਾ ਹੀ ਹੋ ਗਿਆ ਹੁਣ ਤਾਂ ਲਗਾਤਾਰ, ਜਾਣੀ 48 ਘੰਟੇ ਹੋਏ, ਲਗਾਤਾਰ 48 ਘੰਟੇ ਹੋ ਗਏ ਮੀਂਹ ਪੈ ਰਿਹਾ। ਤੇ ਪਰਸੋਂ ਇਹਨਾਂ ਦਾ ਤੇ ਕੰਧ ਗਿਰ ਗਈ, ਸਾਰਾ ਮਕਾਨ ਗਿਰਨੇ ਵਾਲਾ, ਅੰਦਰ ਪਾਣੀ ਬੜੇ ਬੜਿਆ ਚੋਂਦਾ ਵਾ, ਬਿਜਲੀ ਦਾ ਕਰੰਟ ਆ ਕੰਧਾਂ ਦੇ ਵਿੱਚ ਆਇਆ ਹੈ। ਸੁਣ ਲਓ ਮੇਰੀ ਗੱਲ, ਇਹ ਵਿਚਾਰੇ ਆ ਧਰਮਸ਼ਾਲਾ ਨਾਲ ਰਵਿਦਾਸ ਧਰਮਸ਼ਾਲਾ, ਉੱਥੇ ਬੈਠੇ ਨੇ ਤੇ ਲੋਕ ਵਿਚਾਰੇ ਮਾੜਾ ਮੋਟਾ ਖਾਣ ਪੀਣ ਨੂੰ ਦਿੰਦੇ ਨੇ, ਕਿਉਂਕਿ ਗੱਲ ਆ ਕੋਈ ਸਰਕਾਰ ਨੂੰ ਚਾਹੀਦਾ, ਫੌਰੀ ਚਾਹੀਦਾ ਐਕਸ਼ਨ ਲੈਣਾ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰੇ। ਇਹ ਵਿਚਾਰੇ ਅੰਦਰ ਵੜਦੇ ਜੋਗੇ ਹੋ, ਬਣਨ ਜੋਗੇ ਹੋ ਜਾਣ, ਉਹਨਾਂ ਨੂੰ ਸਰਕਾਰ ਮਦਦ ਕਰੇ ਕੋਈ ਮਾੜਾ ਮੋਟਾ ਕੋਠਾ ਮਕਾਨ ਪਾਉਣ ਦੀ। ਸਰਕਾਰ ਨੂੰ ਅਸੀਂ ਤਾਂ ਅਪੀਲ ਕਰਦੇ ਹਾਂ, ਇਹੀ ਕਹਿ ਹੀ ਸਕਦੇ ਹਾਂ, ਕਿਉਂਕਿ ਅੱਜ ਸਾਰੇ ਪੰਜਾਬ ਦਾ ਹਾਲਾਤ ਨੇ ਜਿਹੜੇ ਬੜੇ ਮਾੜੇ ਨੇ, ਹੜ੍ਹ ਦੀ ਪੋਜੀਸ਼ਨ ਬਣੀ ਹੋਈ ਆ, ਬਹੁਤ ਜ਼ਿਆਦਾ ਪਾਣੀ, 1000, 1050 ਦੇ ਕਰੀਬ ਜਿਹੜੇ ਪਿੰਡ ਨੇ ਡੁੱਬੇ ਪਏ ਨੇ, ਬੜੀ ਪੋਜੀਸ਼ਨ ਮਾੜੀ ਆ। ਜਿੱਥੇ ਹੋਰ NRI ਤੇ ਸਾਡੇ ਉਹ ਵੱਡੇ ਵੱਡੇ ਜਿਹੜੇ ਤੇ ਉਹ ਨੇ ਗਾਇਕਾਰ, ਵੱਡੇ ਵੱਡੇ ਗਾਇਕਾਰ, ਵੱਡੇ ਵੱਡੇ ਸਰਮਾਏਦਾਰ ਲੋਕਾਂ ਦੀ ਮਦਦ ਕਰਦੇ ਨੇ, ਇਹਦੀ ਵੀ ਕੋਈ ਬਾਂਹ ਫੜੇ, ਇਹਦੀ ਮਦਦ ਕਰੇ। ਅਸੀਂ SDM ਸਾਹਿਬ ਨੂੰ ਇਹ ਅਪੀਲ ਕਰਦੇ ਹਾਂ, ਸਰਕਾਰ ਨੂੰ ਜ਼ਿੰਮੇਵਾਰ ਆ, ਉਹਦੀ ਜ਼ਿੰਮੇਵਾਰ ਬਣਦੀ ਆ ਵੀ ਫੌਰੀ ਤੌਰ ਤੇ ਆ ਕੇ ਇਹਨਾਂ ਦੀ ਮਦਦ ਸਾਰ ਲੈਣ, ਇਹਨਾਂ ਦੀ ਖਬਰਸਾਰ ਲੈ ਕੇ ਇਹਨਾਂ ਦੀ ਮਦਦ ਪੂਰੀ, ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਅੰਕਲ ਕਦੋਂ ਪਿਆ ਜੀ ਉਹਨਾਂ?
ਇਹ ਪਰਸੋਂ ਤੇ ਪਰਸੋਂ ਗਿਰਿਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਇਹ ਪਰਿਵਾਰ ਦੇ ਵਿੱਚ ਵਿਚਾਰਾ ਉਹ ਬਾਪ ਆ ਕੁੜੀ ਦਾ ਤੇ ਕੁੜੀ ਆ ਵਿਚਾਰੀ, ਹੈ ਵੀ ਮਤਲਬ ਕਹਿਣ ਦਾ ਵਿਚਾਰੀ ਸਧਾਰਨ ਤੌਰ ਤੇ ਹੀ ਆ ਥੋੜੀ ਜਿਹੀ, ਹਲੇ ਵਿਆਹ ਕਰਨਾ ਵਾ ਇਹਦਾ, ਤੇ ਉਸ ਕਰਕੇ ਵਿਚਾਰੇ ਦੋਏ ਜੀ ਨੇ ਇਹ। ਇਹਦਾ ਬਾਪ ਸੀ ਪਹਿਲਾਂ, ਉਹਦੀ ਮੌਤ ਹੋ ਗਈ ਸੀ, ਮਾਂ ਦੀ ਵੀ ਹੋ ਗਈ ਸੀ। ਬੜੀ ਮਾੜੀ ਪੋਜੀਸ਼ਨ, ਬਹੁਤ ਜ਼ਿਆਦਾ ਮਾੜੀ ਪੋਜੀਸ਼ਨ ਆ।
ਕੰਮਕਾਰ ਕੀ ਹੈਗਾ ਜੀ ਇਹਨਾਂ ਦਾ?
ਕੰਮਕਾਰ ਇਹ ਦਿਹਾੜੀ ਜੋਤਾ ਕਰਦਾ, ਦਿਹਾੜੀਆਂ ਜੋਤਾ ਕਾਹਦੀਆਂ, ਮੀਂਹ ਪਈ ਜਾਂਦਾ, ਦਿਹਾੜੀਆਂ ਮਿਲਦੀਆਂ ਨਹੀਂ ਹੈਗੀਆਂ। ਅੱਡੇ ਜਾਂਦਾ ਵਿਚਾਰਾ, ਲੇਬਰ ਅੱਡੇ ਜਾਂਦਾ, ਉੱਥੇ ਜਾਂਦਾ, ਰੋਟੀ ਪਾਣੀ ਲੈ ਜਾਂਦਾ ਰੁੱਖੀ ਮਿੱਸੀ, ਉੱਥੇ ਜਾ ਕੇ ਦੇਖਦਾ ਕੰਮ ਮਿਲ ਗਿਆ ਠੀਕ ਆ, ਨਹੀਂ ਘਰ ਨੂੰ ਮੁੜ ਆਉਂਦਾ। ਕੋਈ ਮਹੀਨੇ 'ਚ ਦੋ ਚਾਰ ਦਿਹਾੜੀਆਂ ਲੱਗ ਗਈਆਂ ਠੀਕ ਆ, ਨਹੀਂ ਕਿੱਥੇ ਗੁਜ਼ਾਰਾ ਹੁੰਦਾ ਇੰਨੀ ਮਹਿੰਗਾਈ ਦਾ ਜੋਗਾ, ਹੱਦ ਤੋਂ ਜ਼ਿਆਦਾ ਮਹਿੰਗਾਈ ਆ। ਕੋਈ ਆਟੇ ਦਾ ਰੇਟ ਦੇਖ ਲਓ, ਕੋਈ ਹੋਰ ਦੇਖ ਲਓ, ਸਾਰਾ ਕੁਝ ਦੇਣਾ ਹੁੰਦਾ ਕਰਨਾ।
ਮਹੱਲਾ ਵਾਸੀ ਕੋਈ ਹੈਲਪ ਕਰ ਰਹੇ?
ਕੋਈ ਮਾੜੀ ਮੋਟੀ ਜਿੰਨੇ ਕੁ ਜੋਗੀ ਮਹੱਲਾ ਵਾਸੀ ਕਰ ਦਿੰਦੇ ਨੇ, ਕੋਈ ਰੋਟੀ ਦੇ ਦੇ, ਕਿਸੇ ਨੇ ਹੋਰ ਦੇਤਾ, ਚਲੋ ਕਿਹਾ ਵੀ ਚਲੋ ਭਾਈ ਤੁਸੀਂ ਆਪਣੀ ਮਦਦ, ਥੋੜੀ ਹੈਲਪ ਜਿੰਨੇ ਕੁ ਜੋਗੇ ਹੈ ਕਰਦੇ ਨੇ ਮਹੱਲੇ ਵਾਲੇ।
ਜਿਹੜਾ ਇੱਕ ਸਾਈਡ ਤੇ ਮਕਾਨ, ਆਹ ਕੋਠਾ ਪਿਆ ਹੋਇਆ, ਇਹ ਵੀ ਚੋ ਰਿਹਾ ਜੀ?
ਇਹ ਵੀ ਚੋ ਰਿਹਾ, ਅੰਦਰ ਵੜ ਕੇ ਦੇਖੋ ਜੀ, ਸਾਰਾ ਚੋ ਰਿਹਾ, ਦੇਖੋ ਤੁਹਾਡੇ ਸਾਹਮਣੇ ਹੀ ਆ। ਆਹ ਵਿੱਚ ਤੇ ਕੱਚੀਆਂ ਪਿੱਲੀਆਂ ਇੱਟਾਂ ਲੱਗੀਆਂ ਨੇ, ਵਿੱਚ ਦੂਈਆਂ ਇੱਟਾਂ ਲੱਗੀਆਂ ਨੇ। ਪਹਿਲਾਂ ਬਜ਼ੁਰਗਾਂ ਨੇ 70-80 ਸਾਲ ਹੋ ਗਏ, ਜਿਹੋ ਜਿਹਾ ਬਣਾਇਆ, ਉਹ ਵੀ ਵਿਚਾਰੇ ਟਾਈਮ ਕੱਟ ਗਏ, ਇਹ ਵੀ ਵਿਚਾਰੇ ਟਾਈਮ ਕੱਟ ਰਹੇ ਨੇ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਕੋਈ ਸਰਕਾਰ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰ ਦੇ ਵਿੱਚ ਬੜੇ ਪਲਾਟਾਂ ਵਾਲਿਆਂ ਨੂੰ ਮਿਲ ਗਈ, ਹੋਰ ਬੰਦਿਆਂ ਨੂੰ ਮਿਲ ਗਈ, ਤੇ 1.5 ਲੱਖ ਰੁਪਏ ਮਿਲਦਾ, ਫੌਰੀ ਤੌਰ ਤੇ ਇਹਨਾਂ ਨੂੰ ਦਿੱਤਾ ਜਾਵੇ ਕਿ ਮਦਦ ਕੀਤੀ ਹੈ।
ਠੀਕ ਹੈ। ਕੀ ਨਾਮ ਹੈ ਤੁਹਾਡਾ ਜੀ?
ਬੁੱਧਰਾਮ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਆਪਣੇ ਢਿੱਲੋਂ ਮਹੱਲੇ 'ਚ, ਰਮਦਾਸ ਮੰਦਰ ਮੂਹਰੇ।
ਢਿੱਲੋਂ ਮਹੱਲਾ ਵਾਰਡ ਨੰਬਰ 5।
ਤੇ ਕੀ ਮਾਮਲਾ ਕੀ ਹੋਇਆ?
ਮਾਮਲਾ ਜੀ, ਬੜਾ ਮਕਾਨ ਮੀਂਹ ਪਿਆ ਰਿਹਾ, ਬਾਰਿਸ਼ ਹੋ ਰਹੀ ਥੀ। ਅਸੀਂ ਉੱਥੋਂ ਨਿਕਲ ਕੇ ਮੂਹਰੇ ਬੈਠ ਗਏ ਵੀ ਚਲੋ ਆਪਣਾ ਮੂਹਰੇ ਘੱਟ ਚੋਂਦਾ ਆ, ਵੀ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਇਹਨੇ ਗਿਰ ਜਾਣਾ ਆ। ਤੇ ਅਸੀਂ ਫਿਰ ਜਦੇ ਦੇਖਿਆ ਵੀ ਮਤਲਬ 2 ਵਜੇ ਇਹ ਗਿਰ ਗਿਆ ਥਾ, ਤੇ ਅਸੀਂ ਭੱਜ ਕੇ ਫਿਰ ਇੱਥੇ ਵਿਹੜੇ 'ਚ ਆ ਗਏ ਅੰਦਰ।
ਇਹ ਰਾਤ ਨੂੰ ਗਿਰਿਆ?
ਨਾ, ਦਿਨੇ।
ਇਹਦੇ ਕਾਰਨ ਤੋਂ ਫਿਰ ਅਸੀਂ ਅੰਦਰ ਵੜੇ, ਅੰਦਰ ਵੀ ਸਾਰਾ ਚੋ ਰਿਹਾ ਥਾ। ਚੋਣ ਦੇ ਕਾਰਨ ਫਿਰ ਅਸੀਂ ਮਤਲਬ ਆਪਣਾ ਧਰਮਸ਼ਾਲਾ 'ਚ ਭੱਜੇ ਉੱਧਰ ਨੂੰ ਚਾਬੀ ਲੈਣ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਇੱਕ ਮੇਰੀ ਬੇਟੀ ਹੈ, ਇੱਕ ਜਾਂ ਮੈਂ ਬਾਪ ਉਹਦਾ।
ਜਦੋਂ ਗਿਰਿਆ ਉਸ ਟਾਈਮ ਤੁਸੀਂ ਉੱਥੇ?
ਦੋਨੋਂ ਬੈਠੇ ਸੀਗੇ ਅਸੀਂ।
ਬਚਾ ਰਹਿ ਗਿਆ, ਕੋਈ ਸੱਟਾਂ ਤਾਂ ਨਹੀਂ ਵੱਜੀਆਂ?
ਉਹਨੇ ਬਚਾਅ ਹੋ ਗਿਆ ਜੀ ਸਾਡਾ।
ਸਮਾਨ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਤਾਂ ਜਿਹੜਾ ਹੈਗਾ ਜੀ, ਜਿਹੜਾ ਸਾਰਾ ਕੁਝ ਹੋ ਗਿਆ ਅੰਦਰ, ਜਿਹੜਾ ਕੁਛ ਹੋਣਾ ਸੀ ਗੱਲਾਂ ਗੁੱਲਾਂ ਜੋ ਹੋਣਾ, ਜੋ ਵੀ ਸਾਰੇ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕਰਦਾ ਜੀ ਦਿਹਾੜੀ ਜੋਤਾ ਮਿਸਤਰੀਆਂ ਨਾਲ, ਕਦੇ ਮਿਲ ਗਈ, ਕਦੇ ਨਾ ਮਿਲ ਗਈ।
ਹੁਣ ਸਮਾਨ ਸਾਰਾ ਭਿੱਜ ਗਿਆ, ਰੋਟੀ ਪਾਣੀ ਦਾ ਕਿਵੇਂ?
ਰੋਟੀ ਪਾਣੀ ਦਾ ਹੁਣ ਆਪਣਾ ਮਾੜਾ ਮੋਟਾ ਕੱਢ ਲਿਆ ਸੀਗਾ ਸਮਾਨ, ਮੰਨ ਲਓ ਉਹ ਆਪਣਾ ਉੱਧਰ ਪਿਆ ਅੰਦਰ ਰੱਖਿਆ ਧਰਮਸ਼ਾਲਾ ਚ, ਉਹ ਮਾੜਾ ਮੋਟੀ ਖਾ ਲਈ ਤੇ ਦੋ ਚਾਰ ਰੋਟੀਆਂ ਜਿਹੋ ਜੀ ਮਿਲਦੀ ਖਾ ਲੈਂਦੇ ਆਪਣੇ।
ਮਹੱਲਾ ਵਾਸੀ ਕਰ ਰਹੇ ਨੇ ਹੈਲਪ?
ਹਾਂ, ਇਹ ਤਾਂ ਹੁਣ ਉਹ ਆਹ ਕਰਦੇ ਨਾਲ ਤਾਂ ਵਿਚਾਰੇ ਰਾਤ ਵੀ ਲੈ ਗਏ ਪਕਾ ਕੇ ਰੋਟੀ।
ਕੋਈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਦੱਸਿਆ ਇਹਦੇ ਬਾਰੇ?
ਅਜੇ ਕੋਈ ਨਹੀਂ ਆਪਾਂ ਦੱਸਿਆ ਕਿਸੇ ਨੂੰ। ਇਹ ਤੁਸੀਂ ਆ ਵੀਰੇ ਜਿਹੜੇ ਆ ਗਏ ਮਦਦ ਕਰਨ ਵਾਲੇ, ਮੈਂ ਤਾਂ ਇਹੀ ਕਹਿਣਾ ਵੀ ਸਾਡੇ ਜਾਣੀ ਕਿ ਮਦਦ ਸਾਡੀ ਸੁਣਨੀ ਚਾਹੀਦੀ ਹੈ ਸਰਕਾਰ ਨੂੰ।
ਕੱਚੇ ਮਕਾਨਾਂ ਲਈ ਫਾਰਮ ਭਰੇ ਜਾਂਦੇ ਨੇ ਤੇ ਤੁਸੀਂ ਭਰੇ ਸੀਗੇ?
ਨਹੀਂ, ਮੇਰੇ ਘਰ ਵਾਲੇ ਨੇ ਭਰੇ ਸੀਗੇ, ਇਹਦੀ ਮਾਂ ਨੇ, ਕੁੜੀ ਨੇ। ਮਤਲਬ ਜਦ ਉਹ ਚਲੇ ਗਈ ਆ, ਮਤਲਬ ਉਹ ਡੈਥ ਹੋ ਗਈ ਨਾ, ਉਹਦੇ ਕਾਰਨ ਫਿਰ ਉਹ ਕਹਿੰਦੇ ਵੀ ਜੇ ਚੱਲ ਜਗ੍ਹਾ ਤੇਰੇ ਨਾਂ ਹੋ ਗਈ ਤਾਂ ਤੇਰੇ ਨਾਂ ਤੇ ਫਾਰਮ ਭਰਨਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਆਪਾਂ ਇਹ ਕਰਦੇ ਜੀ, ਮੇਰਾ ਤਾਂ ਮੈਨੂੰ ਮਕਾਨ ਬਣਨਾ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਧਰਮਸ਼ਾਲਾ 'ਚ ਰਹਿ ਰਹੇ ਜੀ, ਰਮਦਾਸ ਮੰਦਰ ਥੱਲੇ।
ਕਿੰਨੇ ਦਿਨਾਂ ਤੋਂ ਰਹਿ ਰਹੇ ਹੋ?
ਮਤਲਬ ਪਰਸੋਂ ਦੇ ਵੜੇ ਉੱਧਰ ਨੂੰ।